ਲੈ ਮਿੱਤਰੋ, ਮਾਨਸਾ ਮੰਡੀ ਤੇ ਖੜੇ ਆਂਗੇ ਤੇ ਦਿਖਾਉਂਦੇ ਆ ਤੁਹਾਨੂੰ ਮੱਝ। ਤੇ ਥਣ ਕੁਆਲਿਟੀ ਚੈੱਕ ਕਰ ਲਓ ਬਾਈ ਪੂਰੀ, ਥਣ ਡੱਡਾ ਚੈੱਕ ਕਰ ਲਓ ਪੂਰਾ ਵਧੀਆ। ਤੇ ਸਾਰੀ ਆਪਾਂ ਲੈ ਕੇ ਦੇਵਾਂਗੇ ਤੁਹਾਨੂੰ ਜਾਣਕਾਰੀ। ਮੂਹਰੋਂ ਸਿੰਗ ਥੋੜ੍ਹੇ ਵੱਡੇ ਨੇਗੇ ਤੇ ਸਾਰੀ ਡਿਟੇਲ ਪੁੱਛ ਕੇ ਦੱਸਾਂਗੇ ਬਾਈ ਨੂੰ। ਤੇ
ਕੀ ਹਾਲ ਨੇ? ਠੀਕ ਹੈ।
ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ ਤੇਰਾ?
ਠੀਕ ਆ। ਗੁਰਮੀਤ ਸਿੰਘ।
ਗੁਰਮੀਤ ਸਿੰਘ ਠੂਠਿਆਂ ਵਾਲੀ।
ਹੂੰ।
ਗੁਰਮੀਤ ਸਿੰਘ ਬਾਈ ਠੂਠਿਆਂ ਵਾਲੀ ਤੋਂ। ਤੇ ਬਾਈ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਨੂੰ ਹੋ ਗਏ ਪੰਦਰਾਂ।
ਸੂਈ ਨੂੰ ਹੋ ਗਏ ਪੰਦਰਾਂ ਦਿਨ। ਦੁੱਧ ਕਿੰਨਾ ਬਾਈ ਇਸ ਟਾਈਮ?
ਦੁੱਧ ਹੁਣ ਇਸ ਟਾਈਮ ਚੌਦਾਂ ਕਿਲੋ।
ਚੌਦਾਂ ਕਿੱਲੋ। ਤੇ ਮਗਰ ਇਹਦੇ ਬਾਈ ਕੱਟੀ, ਮਗਰ ਇਹਦੇ ਮਿੱਤਰੋ ਕੱਟੀ ਹੈਗੀ, ਚੈੱਕ ਕਰ ਲਓ।
ਹੂੰ, ਕੱਟੀ।
ਚਵਾਈ ਚਬੂਈ ਦੀ ਕਿਵੇਂ ਆ ਬਾਈ? ਜਮਾ ਇੱਕ ਨੰਬਰ। ਦੁੱਧ ਹੈਗਾ ਚੌਦਾਂ ਦੁੱਧ।
ਹਾਂ, ਮਿਣ ਕੇ ਦੇ ਦੇਂਗੇ।
ਠੀਕ ਆ, ਭਾਵੇਂ ਘਰੇ ਆ ਕੇ ਕੋਈ ਘਰੇ ਆ ਕੇ ਲੈ ਲੈ।
ਹਾਂ ਹਾਂ, ਕਰੇ।
ਹੋਰ ਕਿੰਨੇ ਨਗ ਲੈ ਕੇ ਆਏਗਾ?
ਵੇਚਤੀ, ਇੱਕ ਹੋਰ ਲਿਆਂਦੀ ਸੀ।
ਅੱਛਾ, ਇਹਦਾ ਮੁੱਲ ਕਿੰਨਾ ਕਰਦਾ?
ਮੁੱਲ ਇਹਦਾ ਇੱਕ ਪੰਦਰਾਂ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ।
ਹੂੰ।
ਤੇ ਮਿੱਤਰੋ ਥਣ ਤੁਹਾਨੂੰ ਚੈੱਕ ਕਰ ਲਓ, ਪੂਰੇ ਵਧੀਆ ਥਣ ਨੇਗੇ। ਕਿੰਨੇ ਸੂਏ ਇਹ?
ਤੀਜੇ। ਹਾਂ
ਤੀਜੇ, ਤੀਜੇ ਸੂਏ ਹੈਗੇ। ਬਾਕੀ ਮੌਕੇ ਤੇ ਮਾਨ ਤਾਨ ਹੋ ਜੂ ਥੋੜਾ ਘਣਾ ਹਨਾ।
ਹਾਂ, ਹੋ ਜੂ।
ਹੋਰ ਵੀ ਆਪਣੇ ਕੋਲ ਨਗ ਹੁੰਦੇ ਨੇ ਹਨਾ ਬਾਈ?
ਹਾਂਜੀ, ਅੰਦਰ ਪੰਜ
ਮੋਬਾਈਲ ਨੰਬਰ ਕਿੰਨਾ?
ਬਿਆਸੀ ਅੱਠ ਸੌ ਅਠੱਤੀ ਅੱਸੀ ਜ਼ੀਰੋ ਤਰਾਸੀ।
ਹਾਂ ਠੀਕ। ਲੈ ਮਿੱਤਰੋ, ਤੁਹਾਨੂੰ ਇੱਕ ਮੱਝਾਂ ਦਿਖਾਉਣ ਲੱਗੇ ਆਂਗੇ ਤੇ ਬਾਈ ਨੂੰ ਮਾੜਾ ਜਿਹਾ ਖੋਲ ਕੇ ਦਿਖਾਈ ਤੇ ਫਿਰ ਆਪਾਂ ਲਵਾਂਗੇ ਸਾਰੀ ਜਾਣਕਾਰੀ ਬਾਈ ਤੋਂ ਤੇ ਸਾਰੀ ਡਿਟੇਲ।
ਬਹੁਤ ਕੇ ਤੇ
ਥਣ ਕੁਆਲਿਟੀ ਚੈੱਕ ਕਰ ਲਓ ਬਾਈ। ਬਾਕੀ ਸਿੰਗਾਂ ਸੁੰਗਾਂ ਦੀ ਪੂਰੀ ਘੈਂਟ ਹੈਗੀ ਤੇ ਸਾਰੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ ਤੇਰਾ?
ਸਤਿ ਸ੍ਰੀ ਅਕਾਲ ਬਾਈ। ਦੀਪੂ ਬਾਈ।
ਅੱਛਾ ਜੀ, ਪਿੰਡ ਕਿਹੜਾ ਆਪਣਾ?
ਡੂਡੀਆਂ ਬਾਈ।
ਡੂਡੀਆਂ। ਅੱਛਾ, ਕੈ ਨਗ ਲੈ ਕੇ ਆਇਆ ਬਾਈ?
ਚਾਰ ਬਾਈ।
ਚਾਰ। ਇਹਦੀ ਕੀ ਡਿਟੇਲ ਆ ਬਾਈ, ਕਿੰਨੇ ਸੂਏ ਆ ਇਹ?
ਦੂਜੇ ਬਾਈ।
ਦੂਜੇ ਸੂਏ ਆ ਗਈ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ ਹੈ ਬਾਈ।
ਚੌਥਾ ਪੰਜਵਾਂ ਦਿਨ। ਮਗਰ ਬਾਈ ਇਹਦੇ?
ਕੱਟੀ।
ਮਗਰ ਇਹਦੇ ਕੱਟੀ ਹੈਗੀ। ਤੇ ਬਾਈ ਦੁੱਧ ਕਿੰਨਾ ਇਸ ਟਾਈਮ ਇਹਦੇ ਥੱਲੇ?
ਦੁੱਧ ਗਿਆਰਾਂ ਕਿਲੋ ਤਿਆਰ ਬਾਈ।
ਗਿਆਰਾਂ ਕਿਲੋ। ਚਵਾਈ ਚਬੂਈ ਕਿਵੇਂ ਆ ਬਾਈ ਇਹ?
ਚਵਾਈ ਕੀ ਬਾਈ ਓਕੇ।
ਓਕੇ।
ਹੂੰ।
ਤੇ ਇਹਦਾ ਮੁੱਲ ਕਿੰਨਾ ਕਰਦਾ?
ਮੁੱਲ ਇੱਕ ਵੀਹ ਬਾਈ।
ਇੱਕ ਲੱਖ ਵੀਹ ਹਜ਼ਾਰ ਰੁਪਿਆ। ਬਾਕੀ ਮਿੱਤਰੋ ਥਣ ਕੁਆਲਿਟੀ ਚੈੱਕ ਕਰ ਲਓ ਤੁਸੀਂ। ਬਾਕੀ ਤੁਹਾਨੂੰ ਫੇਸ ਦਿਖਾਣੇ ਅੱਗੇ। ਬਾਕੀ ਮੂਹਰੋਂ ਪੂਰੀਆਂ ਸ਼ੌਕੀਨ ਝੋਟੀਆਂ ਨੇਗੀਆਂ ਬਾਈਆਂ ਹੋਰਾਂ ਕੋਲੇ। ਤੇ ਬਾਈ ਦੂਜੀ ਖੋਲੀ ਨਾ ਓਏ।
ਲੈ ਮਿੱਤਰੋ, ਇੱਕ ਇਹਦਾ ਸਿੰਗ ਥੱਲੇ ਹੈਗਾ, ਇੱਕ ਉੱਪਰ ਆ। ਬਾਕੀ ਤੁਸੀਂ ਬਈ ਥਣ ਕੁਆਲਿਟੀ ਚੈੱਕ ਕਰ ਲਓ ਇਹਦੀ। ਤੇ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਬਈ, ਸਾਈਡ ਤੇ ਜਾਓ, ਡਰਦੀ ਆ।
ਹਾ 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 ਹਾ।
ਲੈ ਮਿੱਤਰੋ, ਲੇਵਾ ਲੂਵਾ ਬਹੁਤ ਵੱਡਾ ਹੈਗਾ ਤੇ ਕਰ ਦਿਆਂਗੇ ਗੱਲ। ਤੇ ਇਹ ਕਿੰਨੇ ਸੂਏ ਬਾਈ?
ਯਾ ਬਾਈ ਤੀਜੇ।
ਹੈ ਇਹ ਦੂਜੇ ਸੂਏ। ਤੇ ਦੁੱਧ ਕਿੰਨਾ ਹੈ ਇਹਦੇ ਥੱਲੇ ਬਾਈ?
ਦੁੱਧ ਬਾਰਾਂ ਕਿਲੋ ਤਿਆਰ ਬਾਈ।
ਬਾਰਾਂ ਕਿਲੋ।
ਹੂੰ।
ਮਗਰ ਬਾਈ ਇਹਦੇ?
ਮਗਰ ਕੱਟਾ।
ਮਗਰ ਇਹਦੇ ਕੱਟਾ ਹੈਗਾ, ਬਾਰਾਂ ਕਿਲੋ ਦੁੱਧ ਹੈਗਾ। ਚਵਾਈ ਚਬੂਈ ਦੀ ਬਾਈ ਕਿਵੇਂ ਇਹ?
ਚਵਾਈ ਕੀ ਓਕੇ ਬਾਈ ਐਨ।
ਅੱਛਾ, ਇਹਦਾ ਮੁੱਲ ਕਿੰਨਾ ਕਰਦਾ ਬਾਈ?
ਮੁੱਲ ਇੱਕ ਪੰਦਰਾਂ ਬਾਈ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ। ਲੈ ਮਿੱਤਰੋ, ਚੈੱਕ ਕਰ ਲਓ, ਦੂਜੇ ਸੂਏ ਹਨਾ?
ਹਾਂ, ਦੂਜੇ ਬਾਈ।
ਦੂਜੇ ਸੂਏ ਆ। ਬਾਕੀ ਲੇਵਾ ਲੂਵਾ ਬਹੁਤ ਵੱਡਾ ਹੈਗਾ ਇਹਦਾ ਹਨਾ। ਤੇ ਦੂਜੀ ਖੋਲੀ ਬਾਈ, ਤੀਜਾ ਨੰਬਰ ਆ। ਲੈ ਮਿੱਤਰੋ, ਵੀ ਚੈੱਕ ਕਰ ਲਓ ਤੁਸੀਂ ਥਣ ਕੁਆਲਿਟੀ, ਲੇਵਾ ਬਹੁਤ ਵੱਡਾ ਲੱਗਿਆ ਹੋਇਆ ਮੱਝ ਦੇ। ਤੇ ਬਾਕੀ ਸਿੰਗ ਕੁਆਲਿਟੀ ਚੈੱਕ ਕਰ ਲਓ ਬਾਈ। ਇਹ ਕਿੰਨੇ ਸੂਏ ਜੀ?
ਇਹ ਆ ਵੀ ਦੂਜੇ ਬਾਈ।
ਦੂਜੇ, ਇਹ ਦੂਜੇ ਸੂਏ। ਅੱਛਾ, ਇਹਦੇ ਮਗਰ ਬਾਈ ਕੀ ਹੈਗਾ, ਕੱਟਾ ਕੀ ਕੱਟੀ?
ਹਾਂ, ਕੱਟਾ ਬਾਈ।
ਕੱਟਾ। ਅੱਛਾ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਬਾਈ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ। ਤੇ ਦੁੱਧ ਕਿੰਨਾ ਬਾਈ ਇਸ ਟਾਈਮ ਇਹਦੇ?
ਦੁੱਧ ਬਾਰਾਂ ਤੇਰਾਂ ਕਿਲੋ ਤਿਆਰ ਬਾਈ।
ਬਾਰਾਂ ਤੇਰਾਂ ਕਿਲੋ। ਇਹਦਾ ਮੁੱਲ ਕਿੰਨਾ ਕਰਦਾ?
ਮੁੱਲ ਇੱਕ ਇੱਕ ਵੀਹ ਬਾਈ।
ਇਸਕਾ ਵੀ ਇੱਕ ਵੀ।
ਹਾਂ,
ਅੱਛਾ, ਆਹ ਖੋਲ ਬਾਈ ਚੌਥੀ।
ਖੋਲ ਬਾਈ ਚੌਥੀ।
ਬਾਕੀ ਆਪਾਂ ਬਾਈ ਸਾਰੀ ਡਿਟੇਲ ਪੁੱਛ ਕੇ ਦਵਾਂਗੇ ਬਾਈ ਤੋਂ। ਸਿੰਗ ਕੁਆਲਿਟੀ ਚੈੱਕ ਕਰ ਲਓ ਬਾਈ, ਸਿੰਗ ਖੁੱਲਾ ਜ਼ਰੂਰ ਆ। ਮਗਰੋਂ ਥਣ ਚ ਸਾਰੀ ਜਾਣਕਾਰੀ ਬਾਈ ਤੁਹਾਨੂੰ ਪੁੱਛ ਕੇ ਦਵਾਂਗੇ। ਥੋੜਾ ਜਿਹਾ ਡਰ ਕੇ ਜੇ ਤੁਰਦੀ ਆ। ਤੇ ਇਹ ਕਿੰਨੇ ਸੂਏ ਜੀ?
ਇਹ ਆ ਤੀਜੇ ਬਾਈ।
ਇਹ ਤੀਜੇ ਸੂਏ।
ਹਾਂ,
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਬਾਈ ਦਸ ਗਿਆਰਾਂ ਦਿਨ।
ਦਸ ਗਿਆਰਾਂ ਦਿਨ। ਮਗਰ ਇਹਦੇ ਬਾਈ?
ਕੱਟਾ ਬਾਈ।
ਮਗਰ ਇਹਦੇ ਵੀ ਕੱਟਾ ਗਾ। ਅੱਛਾ, ਤੇ ਦੁੱਧ ਕਿੰਨਾ ਬਾਈ ਇਸ ਟਾਈਮ ਇਹਦਾ?
ਹਾਂ, ਦੁੱਧ ਬਾਈ ਗਿਆਰਾਂ ਕਿਲੋ ਤਿਆਰ।
ਗਿਆਰਾਂ ਕਿਲੋ। ਇਹਦਾ ਵੀ ਮੁੱਲ?
ਮੁੱਲ ਇਸਕਾ ਇੱਕ ਪੰਜ ਬਾਈ।
ਅੱਛਾ, ਆਪਾਂ ਜਿੰਨੇ ਵੀ ਬਈ ਨਗ ਦਿਖਾਏ ਨੇ ਵੀਡੀਓ 'ਚ, ਤੇ ਚਵਾਈ ਚਬੂਈ ਦੀ ਆਪਣੀ ਗਾਰੰਟੀ ਆ?
ਚਵਾਈ ਕੀ ਹਾਂ, ਫੁੱਲ ਗਰੰਟੀ ਬਾਈ।
ਭਾਵੇਂ ਕੋਈ ਕਰੇ ਆ ਕੇ ਚੋ ਕੇ ਦੇਖ ਲੈ।
ਹਾਂ, ਘਰੇ ਆ ਕੇ ਚਾਹੇ ਚੋ ਕੇ ਲੈ ਜਾਓ ਬਾਈ।
ਦੋ ਡੰਗ।
ਦੋ ਡੰਗ।
ਹਾਂ, ਦੋ ਡੰਗ 'ਚ ਪਤਾ ਲੱਗ ਹੀ ਜਾਂਦਾ ਹੈਗਾ ਹਨਾ ਵੀ ਕਿੰਨਾ ਕੁ ਦੁੱਧ ਹੈਗਾ।
ਹੂੰ ਹੂੰ।
ਕਿਹੜਾ ਕਿਹੜਾ ਪਿੰਡ ਆਪਣਾ?
ਪਿੰਡ ਡੂੜੀਆਂ ਬਾਈ।
ਲੋੜੀ ਹਰਿਆਣਾ, ਹਰਿਆਣੀ, ਹਰਿਆਣੇ ਵਿੱਚ?
ਨਾ, ਪੰਜਾਬ।
ਅੱਛਾ, ਕਿਹੜਾ ਜ਼ਿਲ੍ਹਾ ਪੈ ਜਾਂਦਾ?
ਸੰਗਰੂਰ ਬਾਈ।
ਅੱਛਾ, ਸੰਗਰੂਰ। ਲੈ ਮਿੱਤਰੋ, ਬਾਈ ਪੂਰੀ ਫੁੱਲ ਗਾਰੰਟੀ ਲੈਂਦਾਗਾ। ਤੇ ਨਾਂ ਕੀ ਆ ਬਾਈ ਆਪਣਾ?
ਦੀਪੂ ਬਾਈ।
ਠੀਕ ਆ ਬਾਈ। ਹੋਰ ਵੀ ਹੁੰਦੇ ਆਪਣੇ ਕੋਲੇ ਘਰੇ ਨਗ ਬਾਈ?
ਹਾਂ, ਖੜੇ ਆ ਬਾਈ ਦੋ।
ਅੱਛਾ ਅੱਛਾ, ਆਉਂਦੀ ਰਹਿੰਦੀਆਂ ਨੇ।
ਹਾਂ ਹਾਂ।
ਲੈ ਬਾਈ,
ਇਹ ਟਾਇਟ ਨਿਕਲ ਕੇ ਮੂੰਹ ਤੇ ਥੁੱਕ ਜੀ ਨਾਲੇ ਤਾਂ।
ਲੈ ਵੀ ਬਾਈ,
ਹੋਰ ਦੱਸ। ਹਾਂ, ਜੇ ਟਾਇਟ ਹੋਈ ਤਾਂ ਦਿਖਾਵਾਂਗੇ।
ਥਣ ਕੁਆਲਿਟੀ ਚੈੱਕ ਕਰ ਲਓ ਬਾਈ, ਤੇ ਸਾਰੀ ਜਾਣਕਾਰੀ ਸਾਰੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਵਾਂਗੇ ਤੁਹਾਨੂੰ।
ਇਹੋ ਜਿਹਾ ਡੰਡਿਆਂ ਵਰਗਾ ਝੋਨਾ ਦਾ।
ਤੋਰ ਲਾ। ਝੋਟੀ ਪੂਰੀ ਸ਼ਕੀਨ ਆ ਬਾਈ। ਕਿੰਨਵੇਂ ਸੂਏ ਆ ਬਾਈ ਇਹ?
ਦੂਜਾ ਸੂਆ ਬਈ,
ਦੂਜਾ ਸੂਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਏ ਦਸ ਦਿਨ ਸੂਈ ਨੂੰ,
ਦਸ ਦਿਨ। ਮਗਰ ਕੱਟਾ ਕੇ ਕੱਟੀ?
ਮਗਰ ਕੱਟੀ ਹੈ।
ਮਗਰ ਕੱਟੀ ਹੈਗੀ। ਤੇ ਬਾਈ ਦੁੱਧ ਕਿੰਨਾ ਇਸ ਟਾਈਮ?
ਦੁੱਧ ਗਿਆਰਾਂ ਲੀਟਰ ਐਨ ਜਮਾ ਡੱਬੇ ਵਾਲਾ ਤਿਆਰ ਹੈ।
ਅੱਛਾ, ਚਵਾਈ ਚਬੂਈ ਦੀ ਬਾਈ ਫੁੱਲ ਗਾਰੰਟੀ।
ਚਵਾਈ ਚੂਈ ਤੇ ਐਨ ਓਕੇ ਜਮਾ, ਡੰਡਿਆਂ ਵਰਗਾ ਚੋਣਾ, ਮੋਟਾ ਮੋਟਾ ਚੋਣਾ, ਚਵਾਈ ਦੀ ਬੋਲੀ ਹੈ।
ਠੀਕ ਆ ਠੀਕ ਆ ਠੀਕ ਆ। ਦੁੱਧ ਕਿੰਨਾ ਸੀ?
ਦੁੱਧ ਗਿਆਰਾਂ ਕਿਲੋ ਜਮਾ,
ਗਿਆਰਾਂ ਕਿਲੋ, ਗਿਆਰਾਂ ਕਿਲੋ ਦੁੱਧ ਆ ਬਾਈ। ਤੇ ਬਾਈ ਮੁੱਲ ਕਿੰਨਾ ਕਰਦਾ ਇਹਦਾ?
ਮੁੱਲ ਇੱਕ ਲੱਖ ਤੇ ਪੰਜ ਹਜ਼ਾਰ।
ਇੱਕ ਲੱਖ ਤੇ ਪੰਜ ਹਜ਼ਾਰ। ਬਾਕੀ ਮੌਕੇ ਤੇ ਥੋੜਾ ਘਣਾ ਮਾਨਤਾਨ।
ਹਾਂ, ਹੋ ਜੂ ਰਿਆ ਤਾਂ ਕੋਈ ਗੱਲ ਨੀ, ਮੌਕੇ ਤੇ ਹੋ ਜਾਣਾ।
ਲੈ ਮਿੱਤਰ, ਹੋਰ ਹੈ ਕਿੰਨੇ ਨਗ ਨੇ ਆਪਣੇ ਕੋਲੇ ਬਾਈ?
ਦੋ ਨਗ ਨੇ, ਇੱਕ ਆ ਝੋਟੀ ਹੈ, ਇਹਦਾ ਵੀ ਸੂਆ ਦੂਜਾ ਹੀ ਹੈ।
ਅੱਛਾ, ਲੈ ਬਾਈ ਪੂਰੀ ਝੋਟੀ ਸ਼ਕੀਨ ਆ ਪੂਰੀ, ਜਿੰਨੀ ਵੀ ਕਹਿ ਦੋ। ਦੂਜੀ ਖੋਲੀ ਬਾਈ।
ਖੋਲ ਦਿੰਨੇ ਵੀਰੇ,
ਲੈ ਮਿੱਤਰ, ਹੁਣ ਦੂਜੀ ਝੋਟੀ ਦੇ ਕਰੋ ਦਰਸ਼ਨ।
ਆ ਜਾ ਪੁੱਤ,
ਸਿੰਘ ਸੁੰਗ ਕੁਆਲਿਟੀ ਪੂਰੀ ਓਕੇ ਆ ਬਾਈ। ਪੂਰੀਆਂ ਸ਼ਕੀਨ ਝੋਟੀਆਂ ਨੇ ਬਾਈ ਕੋਲੇ। ਤੇ ਮਗਰ ਤੁਸੀਂ ਲੇਵਾ ਥਣ ਚੈੱਕ ਕਰ ਲਓ ਬਾਈ।
ਪਾਲਣਾ।
ਇਹ ਕਿੰਨੇ ਸੂਏ ਆ ਬਾਈ?
ਇਹਦਾ ਵੀ ਸੂਆ ਦੂਜਾ ਵੀਰੇ,
ਇਹ ਵੀ ਦੂਜੇ ਸੂਏ ਆ। ਤੇ ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਪੰਜ ਦਿਨ ਸੂਈ ਨੂੰ, ਪੰਜ ਦਿਨ।
ਪੰਜ ਦਿਨ। ਤੇ ਮਗਰ ਬਾਈ ਇਹਦੇ ਕੱਟਾ?
ਮਗਰ ਕੱਟਾ ਇਹਦੇ।
ਮਗਰ ਇਹਦੇ ਮਿੱਤਰੋ ਕੱਟਾ ਗਾ। ਤੇ ਬਾਈ ਦੁੱਧ ਕਿੰਨਾ ਇਹ ਥੱਲੇ ਇਸ ਟਾਈਮ?
ਦੁੱਧ ਅੱਜ ਦਸ ਕਿਲੋ ਹੋਊ ਬਾਈ।
ਦਸ ਕਿਲੋ,
ਹਾਂ, ਦੁੱਧ ਦੇ ਦੂਗੀ ਬਾਰਾਂ ਕਿਲੋ ਘੱਟੋ ਘੱਟ।
ਬਾਰਾਂ ਕਿਲੋ ਦਊਗੀ।
ਹਾਂ, ਚਵਾਈ ਚੂਈ ਐਨ ਓਕੇ ਜਮਾ, ਬਹੁਤ ਸੋਹਣਾ ਚੋਣ ਲੱਗਿਆ ਗਾ।
ਇਹਦਾ ਬਾਈ ਮੁੱਲ ਕਿੰਨਾ ਕਰਦਾ? ਠੀਕ ਆ ਠੀਕ ਆ। ਲੈ ਮਿੱਤਰੋ, ਚਬਾਈ ਚਬੂਈ ਦੀ ਬਾਈ ਪੂਰੀ ਫੁੱਲ ਗਾਰੰਟੀ ਲੈਂਦਾਗਾ।
ਬਾਕੀ ਖਾਣ ਪੀਣ ਦੀਆਂ ਦੋਨੇ ਮੱਝਾਂ ਖੁੱਲੀਆਂ ਨੇ, ਜੋ ਮਰਜ਼ੀ ਪਾ ਦੇ, ਖੰਡ ਗੁੜ ਜੋ ਮਰਜ਼ੀ ਪਾ ਦੇ, ਸਾਰਾ ਕੁਝ ਖਾਂਦੀਆਂ।
ਠੀਕ ਆ, ਠੀਕ ਆ, ਠੀਕ ਆ। ਲੈ ਬਾਈ ਪੂਰੀ ਫੁੱਲ ਗਾਰੰਟੀ ਲੈਂਦਾ ਗਾ ਬਾਈ। ਜੇ ਕਿਸੇ ਨੇ ਮੰਨ ਲਾ ਘਰੇ ਦੋ ਡੰਗ ਚੋ ਕੇ ਲੈਣੀ ਹੋਵੇ ਫੇਰ?
ਹਾਂ, ਗਰੰਟੀ ਨਾਲ ਡੰਗਰ ਦੇ ਦਿਆਂਗੇ, ਕੋਈ ਚੱਕਰ ਹੀ ਨਹੀਂ।
ਠੀਕ ਆ।
ਹਾਂ,
ਲੈ ਮਿੱਤਰੋ ਬਾਈ ਪੂਰੀ ਫੁੱਲ ਗਾਰੰਟੀ ਲੈਂਦਾ ਗਾ। ਤੇ ਇਹਦਾ ਵੀ ਮੁੱਲ ਕਿੰਨਾ ਕਰ ਦਾਂਗਾ?
ਇਹਦਾ ਵੀ ਇੱਕ ਲੱਖ ਤੇ ਪੰਜ ਹਜ਼ਾਰ,
ਇਹਦਾ ਵੀ ਇੱਕ ਲੱਖ ਪੰਜ ਹਜ਼ਾਰ।
ਮੁੱਲ ਦੋਨਾਂ ਦਾ ਸੇਮ ਹੀ।
ਮੁੱਲ ਦੋਨਾਂ ਦਾ ਬਾਈ ਸੇਮ ਹੀ ਆ, ਜਿਹੜੀ ਮਰਜ਼ੀ ਲੈ ਲਓ। ਬਾਕੀ ਵਧੀਆ ਮੱਝਾਂ ਨੇ ਆ ਝੋਟੀਆਂ। ਤੇ ਬਾਕੀ ਦੋ ਡੰਗ ਜੇ ਤੁਹਾਨੂੰ ਬਾਈ ਯਕੀਨ ਨਹੀਂਗਾ ਤਾਂ ਦੋ ਡੰਗਾਂ ਦਾ ਚੋ ਕੇ ਵੀ ਖਰੀਦ ਸਕਦੇ ਹੋਗੇ।
ਨਾ ਨਾ ਖਰੀਦ ਸਕਦੇ, ਕੋਈ ਚੱਕਰ ਨਹੀਂ।
ਹਾਂ, ਕੀ ਨਾਮ ਆ ਬਾਈ ਤੇਰਾ?
ਮੇਰਾ ਨਾਮ ਸ਼ਿੰਦਾ ਵੀਰੇ,
ਛੰਦਾ ਜੀ। ਪਿੰਡ ਕਿਹੜਾ?
ਪਿੰਡ ਕੋਟਲੀ ਕਲਾਂ।
ਪਿੰਡ ਕੋਟਲੀ। ਲੈ ਬਾਈ ਇੰਨੀ ਗਾਰੰਟੀ ਅੱਜ ਕੱਲ ਕੋਈ ਲੈਂਦਾ ਨਹੀਂਗਾ। ਤੇ
ਨਹੀਂ ਨਹੀਂ, ਫੁੱਲ ਗਰੰਟੀ। ਆਪਣਾ ਅੱਡੇ ਤੇ ਮਾਲ ਵੇਚਦੇ ਆਪਾਂ, ਮੰਡੀ ਤੇ ਕਦੇ ਕਦੇ ਆਉਂਦੇ ਹਾਂ, ਘਰੇ ਮਾਲ ਵੇਚਦੇ, ਫੁੱਲ ਗਰੰਟੀ ਨਾਲ,
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਲਾਂਭਾ ਨਹੀਂ ਆਉਂਦਾ ਡੰਗਰ ਦਾ।
ਨਾ ਠੀਕ ਆ ਗੱਲ ਆ। ਚਵਾਈ ਚਬੂਈ ਦੀ ਬਾਈ ਪੂਰੀ ਫੁੱਲ ਗਾਰੰਟੀ ਹੋਊਗੀ।
ਹਾਂ।
ਨਾ ਨਾ ਪੂਰਾ ਵੀ।
ਲੈ ਮਿੱਤਰੋ ਕਿ ਤੁਹਾਨੂੰ ਪੂਰੀ ਉੱਚੀ ਮੱਝ ਦਿਖਾਉਣ ਲੱਗੇ ਆਂਗੇ। ਬਾਕੀ ਬਾਈ ਤੁਸੀਂ ਭਾਂਡਾ ਚੈੱਕ ਕਰ ਲਓ, ਥਣ ਕੁਆਲਿਟੀ ਪੂਰਾ ਡਬਲ ਮੱਝ ਹੈਗੀ ਪੂਰੀ। ਬਾਕੀ ਤੁਸੀਂ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਜ਼ਰੂਰ ਵੱਡੇ ਨੇਗੇ। ਬਾਕੀ ਬਾਈ ਮੱਝ ਵੀ ਪੂਰੀ ਵੱਡੀ ਹੈਗੀ। ਨਾ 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 ਨਾ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ ਆਪਣਾ?
ਸਤਿ ਸ੍ਰੀ ਅਕਾਲ ਜੀ। ਮਨਪ੍ਰੀਤ ਸਿੰਘ ਜੀ।
ਅੱਛਾ ਜੀ, ਤੇ ਕਿੰਨਾ ਕੁ ਲੈ ਕੇ ਆਏ ਬਾਈ?
ਦੋ ਜੀ।
ਦੋ। ਇਹਦੀ ਕੀ ਡਿਟੇਲ ਆ ਬਾਈ, ਕਿਵੇਂ ਸੂਆ ਇਹ?
ਇਹ ਚੌਥੇ ਸੂਏ ਬਈ।
ਚੌਥੇ ਸੂਏ ਆ ਗਈ। ਤੇ ਬਾਈ ਦੁੱਧ ਕਿੰਨਾ ਇਸ ਟਾਈਮ ਇਹਦੇ ਥੱਲੇ?
ਦੁੱਧ ਪੰਦਰਾਂ ਲੀਟਰ।
ਦੁੱਧ ਇਹਦੇ ਥੱਲੇ ਹੈਗਾ ਪੰਦਰਾਂ ਲੀਟਰ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਇਹਨੂੰ ਦਸ ਦਿਨ।
ਦਸ ਦਿਨ। ਮਗਰ ਬਾਈ ਕੱਟਾ ਕੀ ਕੱਟੀ?
ਕੱਟਾ ਕੱਟਾ।
ਮਗਰ ਇਹਦੇ ਮਿੱਤਰੋ ਕੱਟਾ ਗਾ। ਪੰਦਰਾਂ ਦਿਨ ਹੋ ਗਏ ਸੂਈ ਨੂੰ ਹਨਾ?
ਹਾਂ, ਪੰਦਰਾਂ ਕਿਲੋ ਦੁੱਧ ਆ ਬਈ।
ਕਿ ਪੰਦਰਾਂ ਕਿਲੋ ਦੁੱਧ ਆ। ਤੇ ਸੂਈ ਨੂੰ ਕਿੰਨਾ ਟਾਈਮ ਹੋਇਆ?
ਸੂਈ ਨੂੰ ਦਸ ਦਿਨ ਹੋਏ।
ਸੂਈ ਨੂੰ ਦਸ ਦਿਨ ਹੋਏ ਨੇ।
ਹਾਂ,
ਚੌਥੇ ਸੂਏ ਆ ਗਈ। ਚਬਾਈ ਚਬੂਈ ਕਿਵੇਂ ਆ ਬਾਈ?
ਇੱਕ ਨੰਬਰ ਬਾਈ, ਰੂੰ ਵਰਗੀ ਜਮ।
ਪੂਰੀ ਵਧੀਆ। ਬਾਕੀ ਜੇ ਕਿਸੇ ਨੇ ਘਰੇ ਚੋ ਕੇ ਲੈਣੀ ਹੋਵੇ ਬਾਈ ਦੋ ਡੰਗ।
ਲੈ ਜਾ ਸਕਦਾ ਕੋਈ, ਚਾਰ ਟਾਈਮ ਚੋਲੇ ਘਰੇ।
ਠੀਕ ਆ, ਠੀਕ ਆ। ਕਿਹੜਾ ਪਿੰਡ ਆ?
ਜਟਾਣਾ ਖੁਰਦ ਬਾਈ।
ਜਟਾਣਾ। ਅੱਛਾ ਅੱਛਾ, ਠੀਕ ਆ। ਕੁਸਲੇ ਨਾਲ
ਹਾਂ ਬਈ।
ਮਾਨਸਾ ਜ਼ਿਲ੍ਹਾ ਆ ਜਾਂਦਾ ਬਾਈ।
ਹਾਂ,
ਤੇ ਬਾਈ ਮੁੱਲ ਕਿੰਨਾ ਕਰਦਾ ਇਹਦਾ?
ਮੁੱਲ ਇੱਕ ਪੱਚੀ।
ਇੱਕ ਲੱਖ ਪੱਚੀ ਹਜ਼ਾਰ ਰੁਪਇਆ।
ਹਾਂਜੀ।
ਬਾਕੀ ਵੱਡੀ ਮੱਝ ਹੈਗੀ, ਉੱਚੇ ਕੱਦ ਕਾਠ ਵਾਲੀ ਹਨਾ।
ਹਾਂ, ਫੁੱਲ ਵੱਡੀ ਹੈ ਸਾਰਿਆਂ ਨੂੰ।
ਹੂੰ। ਬਾਕੀ ਇੱਕ ਬਈ ਮਾਨ ਤਾਨ ਥੋੜਾ ਘਣਾ ਮੌਕੇ ਤੇ ਬਾਈ, ਬਾਕੀ ਮੌਕੇ ਤੇ ਤੁਹਾਡਾ ਮਾਨ ਤਾਨ ਹੋ ਜਾਊਗਾ।
ਕਰ ਦਾਂਗੇ ਕਰ ਦਾਂਗੇ।
ਹੋਰ ਵੀ ਆਪਣੇ ਕੋਲੇ ਬਾਈ?
ਇੱਕ ਪੰਦਰਾਂ ਹੀ ਦੇ ਦਾਂਗੇ। ਆਹ ਖੜੀ।
ਨਹੀਂ ਘਰੇ ਮਤਲਬ ਆਪਣੇ ਕੋਲ ਹੋਰ ਵੀ ਹੁੰਦੇ ਨੇ?
ਹਾਂ, ਘਰੇ ਹੈਗੀ ਆ।
ਅੱਛਾ, ਇਹਨੂੰ ਖੋਲੀ ਬਾਈ।
ਦੋ ਖੜੀਆਂ ਘਰੇ।
ਲੈ ਮਿੱਤਰੋ ਇਹ ਵੀ ਚੈੱਕ ਕਰ ਲਓ ਤੁਸੀਂ ਥਣ ਕੁਆਲਿਟੀ।
ਹੁਣ ਬਈ ਫੇਸ ਕੁਆਲਿਟੀ ਦੇਖ ਲਓ। ਬਾਕੀ ਆਪਾਂ ਕਰਦੇ ਸਾਰੀ ਲੈਣੇ ਆ ਬਾਈ ਤੋਂ ਜਾਣਕਾਰੀ, ਕਿੰਨੇ ਸੂਏ ਆ, ਕੀ ਦੁੱਧ ਦਾ ਬਾਅਦ ਆ, ਇਹਦਾ ਸਾਰਾ ਕੁਝ ਪੁੱਛਦੇ ਆ। ਇਹ ਕਿੰਨੇ ਸੂਏ ਆ ਜੀ?
ਇਹ ਤੀਜੇ ਬਈ।
ਇਹ ਤੀਜੇ ਸੂਏ ਹੈਗੀ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਹੋ ਗਏ ਪੰਦਰਾਂ ਸੋਲਾਂ ਦਿਨ।
ਪੰਦਰਾਂ ਸੋਲਾਂ ਦਿਨ। ਮਗਰ ਇਹਦੇ ਵੀ ਮਗਰ ਇਹਦੇ ਵੀ ਕੱਟਾ ਗਾ ਬਈ।
ਕੱਟਾ।
ਇਸ ਟਾਈਮ ਦਾ ਦੁੱਧ ਕਿੰਨਾ ਗਾ?
ਇਹ ਥੱਲੇ ਚੌਦਾਂ ਲੀਟਰ।
ਚੌਦਾਂ ਲੀਟਰ ਦੁੱਧ ਹੈਗਾ। ਚਵਾਈ ਚਬਈ ਜਮਾ ਓਕੇ ਆ ਬਾਈ?
ਓਕੇ ਬਈ, ਰੂਮ ਵਰਗੀ।
ਅੱਛਾ, ਤੇ ਇਹਦਾ ਮੁੱਲ ਕਿੰਨਾ ਕਰਦਾ ਬਾਈ?
ਇਹਦਾ ਮੁੱਲ ਇੱਕ ਵੀਹ।
ਇੱਕ ਲੱਖ ਵੀਹ ਹਜ਼ਾਰ।
ਹਾਂ।
ਬਾਕੀ ਬਈ ਮੌਕੇ ਤੇ ਮਾਨਤਾਨ ਹੋ ਜੂ ਹਨਾ?
ਹਾਂਜੀ ਹਾਂਜੀ, ਇੱਕ ਦਸ ਦੀ ਛੱਡ ਦਾਂਗੇ।
ਠੀਕ ਆ। ਦੋਨੇ ਬਈ ਨਗ ਪੂਰੇ ਵਧੀਆ ਨੇਗੇ ਤੇ ਬਾਕੀ ਬਾਈ ਗਾਰੰਟੀ ਲੈਂਦਾ ਪੂਰੀ।
ਪੂਰੀ ਆਪਣੀ ਜ਼ਿੰਮੇਵਾਰੀ ਹੈ।
ਵਪਾਰ ਦਾ ਕੰਮ ਆ ਬਈ ਆਪਣਾ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਬਾਈ ਕੋਲੇ ਆਉਂਦੀਆਂ ਹੀ ਰਹਿੰਦੀਆਂ ਨੇ ਮੱਝਾਂ ਵਧੀਆ ਵਧੀਆ। ਬਾਈ ਕਹਿੰਦਾ ਜਿੰਨਾ ਆਪਣੇ ਮਾਲ ਵੇਚਣਾ ਗਾਰੰਟੀ ਨਾਲ ਵੇਚਣਾਗਾ, ਜ਼ਿੰਮੇਵਾਰੀ ਨਾਲ।
ਜ਼ਿੰਮੇਵਾਰੀ ਤੇ ਹੋਊਗੀ ਮੁੜ ਮੁੜਨ ਤੱਕ ਹੈ ਵਾਪਸ।
ਹਾਂ ਵੀ ਗਾਹਕ ਗਾਹਕ ਕਿਵੇਂ ਬਾਈ?
ਜੇ ਲੈ ਕੇ ਵੀ ਨਹੀਂ ਵੀ ਫਿੱਟਾਂ ਦੀ ਵਾਪਸ ਵੀ ਲੈ ਜਾਵਾਂਗੇ।
ਅੱਛਾ ਅੱਛਾ, ਕੈ ਦਿਨਾਂ ਦੇ ਅੰਦਰ ਅੰਦਰ?
ਹਾਂ, ਜ਼ਿੰਮੇਵਾਰੀ ਹੈ ਦਸ ਪੰਦਰਾਂ ਦਿਨਾਂ ਤੱਕ।
ਠੀਕ ਆ। ਲੈ ਬਾਈ ਬਹੁਤ ਵੱਡੀ ਗੱਲ ਕਹਿੰਦੀ ਬਾਈ ਨੇ, ਕਹਿੰਦਾ ਜੇ ਨਹੀਂ ਪਸੰਦ ਆਉਂਦੀ ਹੈਗੀ ਬਈ ਆਪਦੇ ਪੈਸੇ ਵਾਪਸ ਕਰ ਲੈਣ ਹਨਾ।
ਹਾਂਜੀ।
ਠੀਕ ਆ ਬਾਈ, ਧੰਨਵਾਦ।
ਦਿਖਾਈ ਜ਼ਰੂਰ ਮੁੰਡਾ ਵਾਲਾ।
ਕੋਈ ਨਾ ਕੋਈ ਨਾ। ਲੈ ਮਿੱਤਰੋ, ਮਾਨਸਾ ਮੰਡੀ ਦੇ ਖੜੇ ਆਂਗੇ, ਤੁਹਾਨੂੰ ਦਿਖਾਉਣ ਲੱਗੇ ਆਂਗੇ ਆਪਾਂ ਅੱਜ ਦੋ ਨਗ, ਤੇ ਬਾਕੀ ਤੁਹਾਨੂੰ ਬੂਰੀ ਮੱਝ ਦਿਖਾਉਣੇ ਆਗੇ। ਹੁਣ ਕੁਆਲਿਟੀ ਚੈੱਕ ਕਰ ਲਓ ਬਾਈ।
ਤੇਰਾ ਨੰਬਰ ਕਿੰਨਾ?
ਖੜਾਈ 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 ਖੜਾਈ, ਖੜਾ ਲਾ ਦੋ ਮਿੰਟ, ਕਾਹਲੀ ਨਾ ਕਰ।
ਸਤਾਨਵੇਂ ਸੱਤ ਚੁਰਾਨਵੇਂ
ਤੋਰੀ ਚੱਲ ਉਧਰ ਨੂੰ ਤੋਰ ਲਾ, ਹੌਲੀ ਹੌਲੀ ਤੋਰ ਲਾ।
ਸਤਾਨਵੇਂ ਸਤਾਨਵੇਂ ਸਤਾਨਵੇਂ
ਬਾਕੀ ਬਾਈ ਥਣ ਕੁਆਲਿਟੀ ਚੈੱਕ ਕਰ ਲਓ,
ਕਰੀ ਮਾੜਾ ਜਿਹਾ।
ਲਾਈਨ ਸਤਾਨਵੇਂ ਸੱਤ ਚੁਰਾਨਵੇਂ।
ਸਾਰੀ ਜਾਣਕਾਰੀ ਲੈ ਕੇ ਦਿੰਦੇ ਆਂਗੇ। ਆ ਦੱਸੀ ਬਾਈ, ਇੰਨਾ ਹੀ ਜਾਣਕਾਰੀ ਆਈ ਮਾੜਾ ਜਿਹਾ। ਕਿਵੇਂ ਸੂਏ ਬਾਈ ਇਹ?
ਇਹ ਪਹਿਲੇ ਸੂਏ ਆ ਬਾਈ।
ਪਹਿਲੇ ਸੂਏ। ਅੱਛਾ, ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਕਿ ਸੂਣਾ ਹਜੇ ਨੇ?
ਹਾਂ, ਨਾ ਸੂਈ ਹੋਈ ਹੈਗੀ, ਇਹਨੂੰ ਹੋ ਗਿਆ ਡੇਢ ਕੁ ਮਹੀਨਾ ਸੂਈ ਨੂੰ।
ਅੱਛਾ, ਮਗਰ ਬਈ ਇਹਦੇ ਕੱਟਾ ਕੀ ਕੱਟੀ?
ਨਾ ਕੱਟਰੂ ਹੈ ਨਹੀਂਗਾ, ਮਰ ਗਿਆ ਸੀ।
ਅੱਛਾ, ਕੱਟਰੂ ਮਰ ਗਿਆ।
ਹਾਂ,
ਹੁਣ ਬਈ ਕਿਸ ਟਾਈਮ ਦੁੱਧ ਕਿੰਨਾ ਹੈਗਾ ਥੱਲੇ?
ਦੁੱਧ ਦੇ ਥੱਲੇ ਦਸ ਲੀਟਰ ਹੈ।
ਅੱਛਾ, ਐ ਮਿਲ ਪੈਂਦੀ ਆ
ਹਾਂ, ਚਾਟ ਤੇ।
ਚਾੜ ਤੇ? ਅੱਛਾ
ਹਾਂ, ਆਟੇ ਦੀ ਮੁੱਠੀ ਛੱਟ ਐਂ ਮਿਲ ਪੈਂਦੀ।
ਠੀਕ ਆ। ਦੁੱਧ ਕਿੰਨਾ ਸੀਗਾ?
ਦੁੱਧ ਦਸ ਲੀਟਰ ਜੀ।
ਦੁੱਧ ਦਸ ਲੀਟਰ। ਮੁੱਲ ਕਿੰਨਾ ਕਰਦਾ ਬਾਈ ਇਹਦਾ?
ਮੁੱਲ ਅੱਸੀ ਹਜ਼ਾਰ ਕਰ ਰਹੇ।
ਮੁੱਲ ਇਹਦਾ ਬਾਈ ਅੱਸੀ ਹਜ਼ਾਰ ਕਰਦਾ।
ਹਾਂ,
ਹੁਣ ਤੁਹਾਨੂੰ ਦਿਖਾਉਣ ਲੱਗਾ ਦੂਜਾ ਨਾਗ ਬਾਈ, ਦੂਜਾ ਨਾਗ ਖੋਲਿਓ ਬਾਈ।
ਖੋਲ ਹੱਦਰ ਜਸਨ, ਖੋਲ ਪੁੱਤ।
ਬਾਕੀ ਚਬਾਈ ਚਬੂਈ ਵਧੀਆ ਬਾਈ ਬੂਰੀ ਦੀ?
ਪੂਰੀ, ਹਾਂ ਪੂਰੀ ਵਧੀਆ ਬਾਈ,
ਲੈ ਮਿੱਤਰੋ ਚੈੱਕ ਕਰ ਲਓ ਥਣ ਕੁਆਲਿਟੀ, ਲੇਵਾ ਪੂਰਾ ਵੱਡਾ ਲੱਗਿਆ ਹੋਇਆ ਮੱਝ ਦੇ।
ਧਾਰ ਧੂਰ ਪੂਰੀ ਪੋਲੀ ਆ ਦੋਨਾਂ ਦੀ।
ਤੇ ਸਾਰੀ ਜਾਣਕਾਰੀ ਲਵਾਂਗੇ ਬਾਈ।
ਇਹ ਕਹਿੰਦੇ ਸੂਏ ਜੀ?
ਇਹ ਚੌਥੇ ਸੂਏ ਸੂਈ ਹੋਈ ਹੈ ਜੀ।
ਅੱਛਾ, ਚੌਥੇ ਸੂਏ ਸੂਈ, ਇੱਕ ਦਿਨ ਹੋ ਗਏ ਜੀ ਸੂਈ ਨੂੰ।
ਹਾਂ, ਸੂਈ ਨੂੰ ਹੋ ਗਏ ਜੀ ਇਹਨੂੰ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ।
ਹਾਂ।
ਮਗਰ ਜੀ ਇਹਦੇ ਕੱਟੀ?
ਕੱਟਾ ਜੀ।
ਮਗਰ ਇਹਦੇ ਕੱਟਾ ਹੈਗਾ ਮਿੱਤਰੋ। ਤੇ ਦੁੱਧ ਕਿੰਨਾ ਜੀ ਇਸ ਟਾਈਮ ਇਹਦੇ ਥੱਲੇ?
ਦੁੱਧ ਇਹਦੇ ਬਾਰਾਂ ਲੀਟਰ ਆ ਜੀ।
ਬਾਰਾਂ ਲੀਟਰ।
ਹਾਂ।
ਚੌਥਾ ਸੂਆ ਗਾ।
ਚੌਥਾ ਸੂਆ।
ਚਵਾਈ ਚਵੂਈ ਕਿਵੇਂ ਆਈ ਇਹਦੀ?
ਪੂਰੀ ਪੋਲੀ ਹੈ ਜੀ। ਬੰਦਾ ਚੋਵੇ, ਬੁੜੀ ਚੋਵੇ, ਕੋਈ ਮਰਜ਼ੀ ਚੋਵੇ।
ਪੂਰੀ ਮਿੱਤਰੋ। ਬੱਚੇ ਚੋਣ।
ਹਾਂ, ਕੋਈ ਮਰਜ਼ੀ ਚੋਵੇ।
ਇਹਦਾ ਮੁੱਲ ਕਿੰਨਾ ਕਰਦੇ ਹੋ ਜੀ?
ਇਹਦਾ ਮੁੱਲ ਲੱਖ ਕਰਨਾ ਜੀ।
ਲੱਖ?
ਹਾਂ।
ਠੀਕ ਆ। ਲੈ ਮਿੱਤਰੋ, ਬਾਈ ਲੱਖ ਰੁਪਏ ਦਾ ਮੁੱਲ ਕਰਦਾਗਾ। ਬਾਕੀ ਜੀ ਮਾਨਤਾਨ ਦੋਨੇ ਮੱਝਾਂ ਚ ਥੋੜਾ ਘਣਾ?
ਹਾਂ, ਕਰਾਂਗੇ ਜੀ, ਜ਼ਰੂਰ ਕਰਾਂਗੇ। ਕਰਾਂਗੇ।
ਠੀਕ ਹੈ। ਕੀ ਨਾਮ ਹੈ ਜੀ ਆਪਣਾ?
ਤਾਰੂ ਸਿੰਘ ਆ ਜੀ।
ਤੇ ਪਿੰਡ ਆਪਣਾ?
ਖੀਵਾ ਦਿਆਲੂ ਵਾਲਾ।
ਅੱਛਾ ਅੱਛਾ। ਲੈ ਮਿੱਤਰ, ਆਪਣੇ ਪਿੰਡ ਦੇ ਗਵਾਂਢੀ ਨੇ ਬੰਦੇ, ਚੈੱਕ ਕਰ ਲਓ ਵੀ। ਲੈ ਮੱਤੀ ਆ ਜੀ।
ਆਪਣਾ ਪਿੰਡ ਕਿਹੜਾ? ਮੱਤੀ। ਅੱਛਾ, ਗਵਾਂਢੀ ਨੇ ਆਪਣੇ।
ਲਈ।
ਲੈ ਬਈ ਮਾਨਸਾ ਮੰਡੀ ਤੇ ਖੜੇ ਆਂਗੇ, ਦਿਖਾਵਾਂਗੇ ਦਸ ਬਾਰਾਂ ਨਾਗ ਤੇ ਝੋਟੀਆਂ ਪੂਰੀਆਂ ਪੂਰੀਆਂ ਸ਼ਕੀਨ ਝੋਟੀਆਂ ਨੇਗੀਆਂ, ਤੇ ਸਾਰੀ ਜਾਣਕਾਰੀ ਲੈ ਕੇ ਦਵਾਂਗੇ ਬਈ। ਪੂਰੇ ਉੱਚੇ ਕੱਦ ਕਾਠ ਵਾਲੀਆਂ ਮੱਝਾਂ ਨੇ ਸਾਰੀਆਂ। ਬਾਕੀ ਬਈ ਤੁਸੀਂ ਥਣ ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਵੱਡਾ ਥਣ ਲੇਵਾ ਲੱਗਾ ਹੋਇਆ। ਬਾਕੀ ਪੂਰੀ ਡਬਲ ਮੱਝ ਆ ਗਈ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ ਬਈ। ਬਾਕੀ ਇਹ ਮੱਝ ਮੈਨੂੰ ਐ ਲੱਗਦਾ ਵੀ ਹੁਣੀ ਸੂ ਕੇ ਹਟੀ ਆ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਆਪਣਾ?
ਸ਼ਰਨੀ ਹੈ ਬਾਈ ਮੇਰਾ ਨਾਮ।
ਸ਼ਰਨੀ, ਅੱਛਾ।
ਹਾਂਜੀ।
ਕਿਵੇਂ ਸੂਆ ਬਾਈ ਇਹ?
ਇਹ ਦੂਜਾ ਸੂਆ ਬਾਈ।
ਦੂਜੇ, ਹਾਂ, ਹੁਣ ਸੂਈ ਆ ਇਹ?
ਆ ਹੁਣੀ ਸੂਈ ਆ ਬਾਈ, ਦਸ ਮਿੰਟ ਹੋਏ।
ਅੱਛਾ, ਕੀ ਹੈ ਮਗਰ ਹਜੇ?
ਕੱਟੀ ਹੈ ਜੀ।
ਮਗਰ ਇਹਦੇ ਮਿੱਤਰੋ ਕੱਟੀ ਆ ਗਈ। ਤੇ ਬਈ ਦੁੱਧ ਕਿੰਨਾ ਹੋਊ ਇਹਦੇ ਥੱਲੇ?
ਦੁੱਧ ਬਾਈ ਕੋਸ਼ਿਸ਼ ਤਾਂ ਪੰਦਰਾਂ ਦੀ ਹੈ।
ਹੈ?
ਪੰਦਰਾਂ ਕਿਲੋ ਦੁੱਧ ਹੱਸ ਕੇ ਦਿਓ।
ਅੱਛਾ, ਪੰਦਰਾਂ ਕਿਲੋ ਬਾਈ ਦੁੱਧ ਦਊਗੇ। ਚਵਾਈ ਚਬੂਈ ਦੀ ਬਾਈ?
ਜਮਾ ਇੱਕ ਨੰਬਰ।
ਅੱਛਾ, ਤੇ ਮੁੱਲ ਇਹਦਾ ਬਾਈ?
ਮੁੱਲ ਇੱਕ ਲੱਖ ਸੱਤਰ ਹਜ਼ਾਰ ਜੀ।
ਮੁੱਲ ਇੱਕ ਲੱਖ ਸੱਤਰ ਹਜ਼ਾਰ। ਆਹ ਖੋਲ ਬਾਈ ਇੱਧਰਲੀ।
ਆ ਝੋਟੀ ਤੋਰ ਦੇ।
ਬਾਕੀ ਜਿੰਨੇ ਮੱਝ ਦਿਖਾਵਾਂਗੇ ਸਾਰਿਆਂ ਦੀ ਗਾਰੰਟੀ ਹੋਊ ਨਾ ਆਪਣੀ ਬਾਈ?
ਜਮਾ ਬਾਈ ਜਮਾ, ਪੱਕੀ ਦਉਣੀ ਹੈਗੀ ਆਪਾਂ।
ਲੈ ਮਿੱਤਰੋ, ਇਹਦਾ ਵੀ ਥਣ ਕੁਆਲਿਟੀ ਚੈੱਕ ਕਰ ਲਓ ਬਾਈ। ਬਾਕੀ ਸਿੰਗ ਕੁਆਲਿਟੀ ਚੈੱਕ ਕਰ ਲਓ ਬਾਈ ਤੁਸੀਂ, ਸਾਰੀ ਜਾਣਕਾਰੀ ਲੈ ਕੇ ਦਵਾਂਗੇ। ਇਹ ਕਿਵੇਂ ਸੂਆ ਬਾਈ?
ਇਹ ਦੂਜਾ ਸੂਆ ਬਾਈ।
ਇਹ ਦੂਜਾ ਸੂਆ।
ਇਹ ਵੀ ਕੱਲ ਸਵੇਰੇ ਸੂਈ ਹੈ।
ਕੱਲ ਸਵੇਰੇ। ਕੀ ਹੈ ਇਹਦੇ ਮਗਰ ਬਾਈ?
ਹਾਂਜੀ। ਇਹ ਇਹਦੇ ਮਗਰ ਕੱਟਾ, ਪਤਾ ਨੀ ਕੱਟੀ ਹੈ ਯਾਰ, ਕੱਟੀ ਹੈ।
ਕੱਟੀ? ਕੱਟੀ ਹੈ ਜੀ ਇਹਦੇ ਮਗਰ?
ਕੱਟੀ ਹੈ, ਕੱਟੀ ਕੱਟੀ ਕੱਟੀ।
ਮਗਰ ਇਹਦੇ ਕੱਟੀ ਹੈ। ਕੀ ਦੁੱਧ ਬਾਈ ਇਹਦੇ ਥੱਲੇ ਕਿੰਨਾ?
ਇਹਦੇ ਥੱਲੇ ਪਰਸੋਂ ਹੀ ਸੂਈ ਆ ਬਾਈ, ਬੋਲੀ ਹੈਗੀ ਹਲੇ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ।
ਹਾਂਜੀ।
ਆਈਡੀਆ ਕਿੰਨਾ ਕੁ ਦੂਗੀ?
ਦੁੱਧ ਇਹ ਵੀ ਪੰਦਰਾਂ ਕਿਲੋ ਦੇਊਗੀ ਬਾਈ ਝੋਟੀ।
ਹੂੰ, ਬਾਕੀ ਥਣ ਕੁਆਲਿਟੀ ਬਈ ਪੂਰੀ ਵਧੀਆ।
ਹੂੰ,
ਚਵਾਈ ਚਬੂਈ ਦੀ ਬਾਈ?
ਜਮਾ ਇੱਕ ਨੰਬਰ ਬਾਈ।
ਇੱਕ ਨੰਬਰ। ਲੈ ਤੀਜੀ ਖੋਲ ਬਾਈ। ਬਾਕੀ ਬਈ ਪੂਰੀਆਂ ਡਬਲ ਝੋਟੀਆਂ ਨੇਗੀਆਂ।
ਲੈ ਬਾਈ ਥਣ ਥੁਣ ਚੈੱਕ ਕਰ ਲਓ ਬਾਈ। ਬਾਕੀ ਚੱਡਾ ਲੇਵਾ ਸਾਰਾ ਕੁਛ ਪੂਰੀ ਟੌਪ ਟੌਪ ਦੀਆਂ ਤੁਹਾਨੂੰ ਝੋਟੀਆਂ ਖੋਲ ਕੇ ਦਿਖਾਈ ਜਾਂਦੇ ਆ ਬਾਈ। ਨਹੀਂ ਨਹੀਂ ਅਗਲਾ ਕੋਈ ਨਹੀਂ ਖੋਲ ਕੇ ਦਿਖਾਉਂਦਾ ਹੈਗਾ। ਇਹ ਕਿੰਨੇ ਸੂਏ ਬਾਈ?
ਇਹ ਤੀਜੇ ਸੂਏ ਬਾਈ।
ਤੀਜੇ ਸੂਏ।
ਹਾਂਜੀ, ਇਹ ਵੀ ਕੱਲ ਹੀ ਸੂਈ ਹੈ।
ਕੱਲ ਸੂਏ ਵੀ?
ਹਾਂਜੀ।
ਇਹਦੇ ਮਗਰ ਇਹਦੇ ਮਗਰ ਕੱਟਾ ਗਾ ਬਾਈ।
ਕੱਟਾ ਬਾਈ।
ਤੇ ਦੁੱਧ ਬਾਈ ਇਹ ਥੱਲੇ?
ਇਹ ਬਾਈ ਦੁੱਧ ਦੇਊਗੀ ਪੰਦਰਾਂ ਕਿਲੋ।
ਪੰਦਰਾਂ ਕਿਲੋ।
ਹਾਂਜੀ।
ਚਬਾਈ ਚਬੂਈ ਦੀ ਵੀ ਇੱਕ ਨੰਬਰ।
ਜਮਾ ਇੱਕ ਨੰਬਰ ਬਾਈ। ਹਾਂਜੀ।
ਤੇ ਇਹਦਾ ਮੁੱਲ?
ਇਹਦਾ ਇੱਕ ਲੱਖ ਵੀਹ ਹਜ਼ਾਰ ਬਾਈ।
ਇੱਕ ਲੱਖ ਵੀਹ ਹਜ਼ਾਰ ਰੁਪਇਆ। ਠੀਕ ਆ। ਤੇ ਦੂਜੀ ਖੋਲ ਬਾਈ।
ਬਸ ਹੁਣ ਖੜੀਆਂ ਦੀ ਬਣਾ ਲਾ, ਖੜੀਆਂ ਦੀ ਬਣਾ ਲਾ ਬਸ ਹੁਣ।
ਹੈ ਬਸ ਚੱਲ ਖੜੀ ਰਹਿਣ ਦੇ।
ਉਹ ਤੁਰ ਤੱਕਰ
ਹਾਂ ਹਾਂ, ਬਾਲੇ ਸਾਰੀ ਬਾਈ ਦੇ ਨੇਗੇ।
ਉਹ ਦਸ ਮੈਸਾਂ ਆਪਣੀਆਂ ਨੇ ਸਾਰੀਆਂ।
ਠੀਕ ਹੈ, ਠੀਕ ਹੈ ਜੀ।
ਬਾਰਾਂ ਮੈਸਾਂ ਨੇ ਇੱਕ ਗਊ।
ਠੀਕ ਹੈ ਜੀ, ਠੀਕ ਹੈ।
ਇੱਕ ਗਊ ਹੈ।
ਉਹ ਗਾਂ ਪਰਾਂ ਵਾਲੀ ਹੈ ਜੀ ਆਪਣੀ?
ਹਾਂ ਜੀ, ਹਾਂ, ਸਾਹੀਵਾਲ।
ਅੱਛਾ, ਸਾਹੀਵਾਲ।
ਗਾਂ ਵੀ ਦੁੱਧ ਪਾ ਦੂ ਅਠਾਰਾਂ ਉੱਨੀ ਕਿਲੋ।
ਠੀਕ ਹੈ ਜੀ।
ਠੰਡੀ ਸੀ।
ਤੇ ਬਾਕੀ ਆਪਣੀ ਸਾਰੀਆਂ ਮੱਝਾਂ ਦੀ ਤਾਂ ਗਾਰੰਟੀ ਹੈ ਹਨਾ ਜੀ?
ਜਮਾ ਜੀ ਜਮਾ।
ਬਾਕੀ ਤੁਹਾਡੇ ਨਾਲ ਤਾਂ ਸਾਰੇ ਹੀ ਜਾਣਦੇ ਨੇਗੇ। ਮਾੜਾ ਦੱਸ ਦਿਓ ਜੀ ਕੀ ਨਾਮ ਆਪਣਾ?
ਹਾਂ, ਇਹ ਅਮਰੀਕ ਸਿੰਘ ਜੀ ਮਾਨਸਾ।
ਅਮਰੀਕ ਸਿੰਘ ਮਾਨਸਾ। ਮੋਬਾਈਲ ਨੰਬਰ ਜੀ ਆਪਣਾ?
ਬਾਹਠ ਅੱਠ ਸੌ ਚਾਲੀ ਸੋਲਾਂ ਨੌ ਸੌ ਤਰਾਨਵੇਂ ਤੇ ਬਿਆਸੀ ਛੇ ਅਠਤਾਲੀ ਅਠਾਸੀ ਤਿੰਨ ਚੁਰਾਸੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਆ।
ਹਾਂਜੀ।
ਲੈ ਮਿੱਤਰੋ, ਬਾਈ ਦਾ ਨੌਰਾ ਨਾ ਬਾਈ ਆਪਣਾ?
ਹਾਂ ਜੀ ਹਾਂ, ਆਪਣਾ ਸਰਸਾ ਰੋਡ ਤੇ ਸਬਜ਼ੀ ਮੰਡੀ ਆ, ਉਹਦੇ ਨਾਲ ਹੀ ਸੜਕ ਜਾਂਦੀ ਹੈ, ਸੜਕ ਦੇ ਉੱਪਰ ਹੀ ਨੌਰਾ।
ਠੀਕ ਆ, ਠੀਕ ਆ, ਠੀਕ ਆ ਬਾਈ।
ਅਮਰੀਕ ਸਿੰਘ ਦਾ ਨੌਰਾ, ਜਿਹਨੂੰ ਮਰਜ਼ੀ ਪੁੱਛੋ।
ਠੀਕ ਆ ਜੀ।
ਹਾਂਜੀ।
ਲੈ ਮਿੱਤਰੋ, ਬਾਕੀ ਜਿੰਨੀ ਵੀ ਗੱਲ ਹੋਈ ਸਾਰਿਆਂ ਦੀ ਗਾਰੰਟੀ ਹੋਊ ਬਾਈ, ਕੋਈ ਘੱਟ ਵੱਧ ਨਹੀਂ ਹੋਣੀ। ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਓ। ਲੈ ਮਿੱਤਰੋ, ਮਾਨਸਾ ਮੰਡੀ ਤੇ ਖੜੇ ਆਂਗੇ, ਦਿਖਾਉਣ ਲੱਗੇ ਤੁਹਾਨੂੰ ਇੱਕ ਤੇ ਹੋਰ ਝੋਟੀ ਤੇ ਸਾਰੀ ਆਪਾਂ ਡਿਟੇਲ ਬਾਈ ਪੁੱਛ ਕੇ ਦੇਵਾਂਗੇ। ਬਾਕੀ ਤੁਸੀਂ ਬਾਈ ਥਣ ਕੁਆਲਿਟੀ ਚੈੱਕ ਕਰ ਲਓ, ਬਾਹਲੀ ਚੰਗੀ ਬਾਈ ਥਣ ਕੁਆਲਿਟੀ ਆ। ਤੇ ਬਾਈ ਖੋਲੇਗਾ ਉਹਨੂੰ ਮੜੀ
ਉਹਦੇ ਨੇ ਬਾਈ।
ਇਹਨਾਂ ਡਰ ਇਹ ਨਹੀਂ ਡਿੱਗਦਾ ਹੈਗਾ, ਹੱਥ ਨਾਲ ਆ ਬਸ, ਇਹ ਨੀ ਡਿੱਗਦਾ ਨਹੀਂਗਾ।
ਡਿੱਗਦਾ ਨਹੀਂ, ਕਦੇ ਡਿੱਗਣਾ ਪਵੇ।
ਨਹੀਂ ਨਹੀਂ ਡਿੱਗਦੀ ਨਹੀਂ, ਕੋਈ ਨਾ ਚੱਕਰ ਨਾ ਮੰਨ। ਸਾਰੀ ਆਪਾਂ ਤੁਹਾਨੂੰ ਬਈ ਜਾਣਕਾਰੀ ਲੈ ਕੇ ਦਵਾਂਗੇ। ਬਾਕੀ ਤੁਸੀਂ ਥਣ ਕੁਆਲਿਟੀ ਚੈੱਕ ਕਰ ਲਓ। ਮੋੜੀ ਬਾਈ, ਮੋੜਦਾ ਮੋੜਦਾ ਮੋੜਦਾ। ਕਿੰਨੇ ਸੂਏ ਬਾਈ ਇਹ?
ਬਾਈ ਤੀਜੇ ਸੂਏ।
ਹੈ?
ਤੀਜੇ ਸੂਏ ਬਾਈ।
ਤੀਜੇ ਸੂਏ ਹੈਗੀ। ਕਹਿ ਦਿਨ ਹੋ ਗਏ ਬਾਈ ਸੂਈ ਨੂੰ?
ਬਾਈ ਦਿਨ ਹੋ ਗਏ ਬਾਈ।
ਬਾਈ ਦਿਨ। ਮਗਰ ਬਾਈ ਇਹਦੇ?
ਮਗਰ ਕੱਟਾ ਹੈ ਬਾਈ।
ਮਗਰ ਇਹਦੇ ਮਿੱਤਰੋ ਕੱਟਾਗਾ। ਤੇ ਬਾਈ ਦੁੱਧ ਕਿੰਨਾ ਇਸ ਟਾਈਮ ਹੈ ਹਲੇ?
ਦੁੱਧ ਬਾਈ ਬਾਰਾਂ ਲੀਟਰ ਤਿਆਰ ਹੈ ਜਮਾ।
ਬਾਰਾਂ ਲੀਟਰ।
ਹਾਂ, ਚਾਹੇ ਚਾਰ ਡੰਗ ਚੋਲੇ ਬਾਈ ਕੋਈ।
ਭਾਵੇਂ ਕੋਈ ਦੋ ਡੰਗ ਚੋ ਕੇ ਲੈ ਜੇ। ਕਿਹੜਾ ਪਿੰਡ ਆ?
ਲੌਂਗੋਵਾਲ ਬਾਈ।
ਲੌਂਗੋਵਾਲ। ਮੈਂ ਮਿੱਤਰੋ ਪੰਜਾਬ ਦਾ ਸਾਰਿਆਂ ਨਾਲੋਂ ਵੱਡਾ ਪਿੰਡ ਹੈਗਾ ਲੌਂਗੋਵਾਲ, ਉੱਥੋਂ ਆਇਆ ਬਾਈ। ਤੇ ਬਾਰਾਂ ਲੀਟਰ ਹੈ ਨਾ ਬਾਈ?
ਹਾਂ ਬਾਈ।
ਬਾਰਾਂ ਲੀਟਰ ਦੁੱਧ ਹੈਗਾ। ਚਵਾਈ ਚਬੂਈ ਕਿਵੇਂ ਬਾਈ?
ਬਾਈ ਜਮਾ ਪੋਲੀ ਭੂਕ ਵਰਗੀ, ਨਾ ਭੂਰ ਨਾ ਛਿੱਟਾ ਕੁਝ ਨਹੀਂ।
ਠੀਕ ਆ।
ਤੇ ਬਈ ਮੁੱਲ ਕਿੰਨਾ ਕਰਦਾ ਇਹਦਾ?
ਮੁੱਲ ਬਾਈ ਇੱਕ ਪੰਜ
ਇੱਕ ਲੱਖ ਪੰਜ ਹਜ਼ਾਰ। ਬਾਕੀ ਵੀ ਮੌਕੇ ਥੋੜਾ ਘਣਾ ਮਾਨਤਾਨ
ਕਰਦਾ ਹੈ ਬਾਈ।
ਠੀਕ ਹੈ। ਲੈ ਮਿੱਤਰੋ, ਨਾ ਕੀ ਸੀ ਦੱਸਿਆ ਸੀ ਬਾਈ?
ਹਰਪ੍ਰੀਤ ਬਾਈ।
ਹਰਪ੍ਰੀਤ। ਲੈ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ।